ਸੋ ਵੀਰੋ, ਇੱਕ ਸੀ ਸ਼ਾਹੂਕਾਰ, ਬੜਾ ਅਮੀਰ, ਬੜਾ ਇਲਾਕੇ ਦੇ ਵਿੱਚ ਪ੍ਰਮੰਨਿਆ ਹੋਇਆ, ਜਿਹਦੇ ਕੋਲ ਮਾਇਆ, ਜਿਹਦੇ ਕੋਲ ਧਨ ਪਦਾਰਥ, ਜਿਹਦੇ ਕੋਲ ਸੰਦ ਆਦਿ ਕਿਸੇ ਵੀ ਤਰ੍ਹਾਂ ਦੀ ਥੋੜ ਨਹੀਂ, ਬੜੀ ਵੱਡੀ ਹਵੇਲੀ ਦਾ ਮਾਲਕ। ਸੋ ਉਹਨਾਂ ਸਮਿਆਂ ਦੀ ਗੱਲ, ਲੋਕ ਚਾਹੁੰਦੇ ਨੇ ਇਸ ਸ਼ਾਹ ਦੇ ਨਾਲ, ਇਸ ਅਮੀਰ ਬੰਦੇ ਨਾਲ ਪ੍ਰੇਮ ਰੱਖਿਆ ਜਾਵੇ, ਪਰ ਉਹਦਾ ਸੁਭਾਅ ਇੰਨਾ ਕੌੜਾ ਤੇ ਖੋਟਾ, ਜੇ ਕੋਈ ਕਹਿੰਦਾ ਰਾਮ ਰਾਮ, ਉਹਨੂੰ ਜਵਾਬ ਨਹੀਂ ਦਿੰਦਾ, ਉਹਨੂੰ ਉਂਗਲ ਨਾਲ ਐ ਕਰ ਦਿੰਦਾ ਵੀ ਮੈਂ ਤੇਰੀ ਮੰਨ ਲਈ ਗੱਲ। ਜੇ ਕੋਈ ਫਤਿਹ ਬੁਲਾਉਂਦਾ ਜਾਂ ਕੁਝ ਵੀ ਉਹਨੂੰ ਕਹਿੰਦਾ ਤੇ ਉਹ ਉਂਗਲ ਨਾਲ ਉਹਦਾ ਜਵਾਬ ਦਿੰਦਾ, ਮੂੰਹ ਚੋਂ ਨਹੀਂ ਬੋਲਦਾ। ਨਾ ਕਿਸੇ ਨੂੰ ਆਉਂਦਿਆਂ ਜਾਂਦਿਆਂ ਉਹ ਕਵਾਉਂਦਾ। ਲੋਕ ਬੜਾ ਮਨ ਵਿੱਚ ਲਿਆਉਂਦੇ ਕਿ ਸਾਨੂੰ ਸ਼ਾਹ ਜਿਹੜਾ, ਸ਼ਾਹੂਕਾਰ ਜਿਹੜਾ ਸਾਨੂੰ ਬੁਲਾਵੇ, ਪਰ ਸ਼ਾਹੂਕਾਰ ਬੁਲਾਉਂਦਾ ਕੋਈ ਨਹੀਂ। ਰੱਥ ਤੇ ਆਉਂਦਿਆਂ ਜਾਂਦਿਆਂ, ਪੁਰਾਣੇ ਸਮੇਂ ਦੀ ਗੱਲ, ਪੁਰਾਣੇ ਗ੍ਰੰਥ ਵਿੱਚੋਂ ਇਹ ਮੈਂ ਪੜ੍ਹਿਆ, ਉਹ ਜਦੋਂ ਵੀ ਬੋਲਦਾ ਹੀ ਨਹੀਂ ਮੂੰਹ ਦੇ ਵਿੱਚੋਂ, ਆਪਣੇ ਘਰ ਦੇ ਵਿੱਚ ਵੜ ਜਾਂਦਾ ਜਾ ਕੇ ਤੇ ਫੇਰ ਉਹਨੂੰ ਆਰਾਮ ਮਿਲਦਾ। ਲੋਕਾਂ ਨਾਲ ਰਹਿ ਕੇ ਉਹ ਖੁਸ਼ ਨਹੀਂ। ਤੇ ਸਭ ਤੋਂ ਵੱਡੀ ਗੱਲ, ਜਦੋਂ ਕਿਸੇ ਦੇ ਖੁਸ਼ੀ ਗਮੀ ਹੁੰਦੀ, ਅੱਜ ਵੀ ਲੋਕ ਕਹਿੰਦੇ ਕੋਈ ਅਮੀਰ ਆਵੇ, ਕੋਈ ਲੀਡਰ ਆਵੇ ਤੇ ਮਨ ਵਿੱਚ ਬੜਾ ਫਖਰ ਹੁੰਦਾ, ਮਾਣ ਹੁੰਦਾ ਕਿ ਸਾਡੇ ਫਲਾਣਾ ਮੰਤਰੀ ਆਇਆ, ਸਾਡੇ ਆ ਲੀਡਰ ਆਇਆ, ਸਰਕਾਰੀ ਬੰਦਾ, ਅਫਸਰ ਸਾਡੇ ਘਰ ਆਏ ਨੇ। ਲੋਕ ਉਹਨੂੰ ਸੁਨੇਹਾ ਭੇਜਦੇ ਕਿ ਆਓ ਜੀ ਸ਼ਾਹੂਕਾਰ ਜੀ, ਸਾਡੇ ਘਰ ਆ ਦੁੱਖ ਦਾ ਸਮਾਂ ਬਣ ਗਿਆ, ਸਾਡੇ ਘਰ ਸੁੱਖ ਦਾ ਸਮਾਂ ਬਣ ਗਿਆ, ਤੁਸੀਂ ਜ਼ਰੂਰ ਆਓ। ਤੇ ਸ਼ਾਹੂਕਾਰ ਨੇ ਅੱਗੇ ਕੀ ਕੀਤਾ, ਉਹਦੇ ਕੋਲ ਸੋਟੀ ਹੁੰਦੀ ਸੀ ਇੱਕ ਪਿੱਤਲ ਦੇ ਮੁੱਠੇ ਵਾਲੀ ਸੋਟੀ। ਉਹਨੇ ਕੀ ਕਰਿਆ ਕਰਨਾ, ਉਹਨੇ ਆਪ ਨਹੀਂ ਜਾਣਾ, ਕਿਸੇ ਦੇ ਘਰ ਕੋਈ ਮਰਗ ਹੋ ਗਈ, ਦੁੱਖ ਦਾ ਸਮਾਂ ਬਣ ਗਿਆ, ਉਹ ਆਪਣੇ ਨੌਕਰ ਨੂੰ ਕਹਿਣਾ ਮੇਰੀ ਸੋਟੀ ਲੈ ਜਾ, ਉੱਥੇ ਜਾ ਕੇ ਕੰਧ ਦੇ ਨਾਲ ਰੱਖ ਦੇਈਂ, ਉਹਨਾਂ ਨੂੰ ਪਤਾ ਲੱਗ ਜੇ ਕਿ ਸ਼ਾਹੂਕਾਰ ਦੀ ਹਾਜ਼ਰੀ ਇੱਥੇ ਪਈ, ਉਹ ਆਪਣਾ ਉਹਨਾਂ ਨੇ ਸੋਟੀ ਭੇਜੀ ਹੈ। ਬੜਿਆਂ ਦੇ ਘਰ ਇਦਾਂ ਹੋਣਾ, ਸਾਰੇ ਪਿੰਡ 'ਚ ਬੜਾ ਸਮਾਂ ਇਦਾਂ ਚੱਲਦਾ ਰਿਹਾ। ਸ਼ਾਹੂਕਾਰ ਨੇ ਆਪ ਜਾਣਾ ਨਹੀਂ, ਸੋਟੀ ਭੇਜ ਦੇਣੀ। ਉਹ ਸੋਟੀ ਜਿਹੜੀ ਸੀ ਉਹ ਕੰਧ ਨਾਲ ਲਾ ਦੇਣੀ, ਸਾਰਿਆਂ ਸੋਟੀ ਨੂੰ ਨਮਸਕਾਰ ਕਰਨੀ ਕਿ ਸ਼ਾਹੂਕਾਰ ਜੀ ਦੀ ਸੋਟੀ ਆਈ ਆ, ਬੰਦਾ ਸੋਟੀ ਲੈ ਕੇ ਆਇਆ। ਜਿਵੇਂ ਮੁਗਲਾਂ ਦੇ ਰੁੱਕਾ ਲੈ ਕੇ ਅੱਗੇ ਚੱਲਦੇ ਹੁੰਦੇ ਸੀ, ਉਹ ਜਿਹਦੇ ਹੱਥ 'ਚ ਬਾਦਸ਼ਾਹ ਦਾ ਪੈਗਾਮ ਹੁੰਦਾ ਸੀ ਉਹਨੂੰ ਮੰਜੇ ਤੇ ਬਿਠਾ ਕੇ ਇੱਕ ਪਿੰਡ ਦੇ ਚੌਧਰੀ ਦੂਜੇ ਪਿੰਡ ਛੱਡ ਕੇ ਆਉਂਦੇ ਸੀ ਔਰੰਗਜ਼ੇਬ ਦੇ ਸਮੇਂ। ਇਹ ਤੇ ਗੁਰੂ ਸਾਹਿਬ ਜੀ ਨੇ ਇਸ ਜਿੱਲਣ ਚੋਂ ਕੱਢਿਆ, ਗੁਲਾਮੀ ਚੋਂ ਕੱਢਿਆ ਆਪਾਂ ਨੂੰ। ਸੋ ਇਹ ਜਿਹੜੇ ਸੋਟੀ ਵਾਲਾ ਸਿਸਟਮ ਸਾਰੇ ਚੱਲਦਾ ਰਿਹਾ। ਇੱਕ ਸਮਾਂ ਇਹੋ ਜਿਹਾ ਆ ਗਿਆ ਕਿ ਸ਼ਾਹੂਕਾਰ ਦੇ ਘਰ ਮਰਗ ਹੋ ਗਈ, ਵੀ ਮੌਤ ਹੋ ਗਈ ਉਹਦੇ ਮੁੰਡੇ ਦੀ, ਉਹਦੇ ਪੁੱਤਰ ਦੀ ਮੌਤ ਹੋ ਗਈ। ਤੇ ਸ਼ਾਹੂਕਾਰ ਹੁਣ ਟੌਰ ਨਾਲ ਕਿ ਮੇਰੇ ਸਾਰਾ ਪਿੰਡ ਆਵੇਗਾ, ਬੜਾ ਵੱਡਾ ਇਕੱਠ ਹੋਣਾ, ਬੜਾ ਉਹਨੇ ਦਾਲਾਂ ਸਬਜ਼ੀਆਂ ਲੰਗਰ ਭੰਡਾਰੇ ਬੜੇ ਬਣਾ ਲਏ, ਬੜਾ ਸੇਵਾ ਕਰਨ ਵਾਸਤੇ ਬੜੇ ਅਰਦਲੀ ਨੌਕਰ ਜਿਹੜੇ ਸੱਦ ਲਏ ਕਿ ਆਪਣੇ ਤੇ ਭਈ ਸਾਰੀ ਦੁਨੀਆ ਹੀ ਆ ਜਾਣੀ, ਅੱਜ ਬੜਾ ਵੱਡਾ ਇਕੱਠ ਹੋ ਜਾਣਾ, ਦੁੱਖ ਦਾ ਸਮਾਂ ਬਣਿਆ ਆਪਣੇ ਘਰ। ਤੇ ਜਦੋਂ ਸਾਰਿਆਂ ਨੂੰ ਪਹਿਲਾਂ ਹੀ ਪਤਾ ਸੀ ਕਿ ਅੱਜ ਜਿੱਦਾਂ ਆਪਾਂ ਹੁਣ ਭੋਗ ਪਾਉਂਦੇ ਆ ਕਿ ਇੱਦਾਂ ਸਮਾਂ ਬਣ ਗਿਆ, ਹੁਣ ਸ਼ਾਹੂਕਾਰ ਦੇ ਘਰ ਜਾਣਾ, ਵੀ ਸਾਰੇ ਪਿੰਡ ਨੇ ਸੋਟੀਆਂ ਖਰੀਦ ਲਈਆਂ। ਇਸੇ ਕਰਕੇ ਕਹੀਦਾ ਮੋਬਾਈਲ ਛੱਡ ਕੇ ਮਿਲਣਾ ਗਿਲਣਾ ਸ਼ੁਰੂ ਕਰ ਦਿਓ ਸਾਰਿਆਂ ਨਾਲ, ਆਪਣੇ ਨਾਲ ਵੀ ਕਿਤੇ ਇਦਾਂ ਨਾ ਹੋਵੇ ਆਪਾਂ ਕਿਸੇ ਨੂੰ ਫੋਨ ਕਰਕੇ ਕਿਸੇ ਨੂੰ ਮਿਲ ਕੇ ਰਾਜੀ ਨਹੀਂ। ਉਹਨਾਂ ਸਾਰੇ ਪਿੰਡ ਨੇ, ਸਾਰੇ ਨਗਰ ਨੇ ਦੂਰ ਤੱਕ ਸੋਟੀਆਂ ਖਰੀਦ ਲਈਆਂ।
ਜਦੋਂ ਉਹ ਸਮਾਂ ਬਣਿਆ, ਜਦੋਂ ਇਕੱਠ ਹੋਣਾ ਸੀ ਤੇ ਸ਼ਾਹੂਕਾਰ ਦੇ ਘਰ ਕੋਈ ਵੀ ਨਾ, ਪਿੰਡ ਵਾਲਿਆਂ ਨੇ ਇੱਕ ਲਾਗੀ ਨੂੰ ਮਾਇਆ ਦੇ ਕੇ ਉਹਨੂੰ ਖਰੀਦ ਲਿਆ। ਕਹਿੰਦੇ ਕਿ ਤੂੰ ਏਦਾਂ ਕਰੀਂ, ਸਾਰੇ ਪਿੰਡ ਚੋਂ ਨਗਰ ਚੋਂ ਸੋਟੀਆਂ ਇਕੱਠੀਆਂ ਕਰ। ਉਹਨੇ ਘਰ ਘਰ ਦੇ ਵਿੱਚੋਂ ਸੋਟੀਆਂ ਇਕੱਠੀਆਂ ਕਰਕੇ ਵਾਹਵਾ ਪੰਡ ਜਿਹੀ ਬਣਾ ਕੇ ਨਾ, ਜਦੋਂ ਟਾਈਮ ਹੋਇਆ ਉੱਥੇ ਬੰਦਿਆਂ ਦੇ ਪਹੁੰਚਣ ਦਾ, ਘਰ ਦੇ ਮੈਂਬਰ, ਰਿਸ਼ਤੇਦਾਰ, ਸਾਕ ਸੰਬੰਧੀ ਖਲੋਤੇ ਕਿ ਬਹੁਤ ਵੱਡਾ ਇਕੱਠ ਹੋਣਾ ਅੱਜ। ਇੱਕ ਪੰਡ ਪਹਿਲਾਂ ਲਿਆਂਦੀ ਸੋਟੀਆਂ ਦੀ, ਉਹ ਵੇਖਣ ਸ਼ਾਹੂਕਾਰ ਕਿ ਬਣ ਕੀ ਰਿਹਾ। ਫੇਰ ਦੂਜੇ ਗੇੜੇ ਗਿਆ, ਅੱਧੇ ਪਿੰਡ ਚੋਂ ਫਿਰ ਸੋਟੀਆਂ ਇਕੱਠੀਆਂ ਕਰਕੇ ਕਿੱਡੀਆਂ ਕਿੱਡੀਆਂ ਪੰਡਾਂ ਉਹਨੇ ਦੋ ਸੁੱਟ ਦਿੱਤੀਆਂ ਸ਼ਾਹੂਕਾਰ ਦੇ ਘਰ। ਤੇ ਸ਼ਾਹੂਕਾਰ ਕਹਿੰਦਾ ਵੀ ਤੂੰ ਇਹ ਕੀ ਕਰ ਰਿਹਾ, ਤੈਨੂੰ ਪਤਾ ਨਹੀਂ ਮੈਂ ਕੌਣ ਆ? ਦੋ ਤਿੰਨ ਦਬਕੇ ਜਦੋਂ ਲਾਲ ਅੱਖਾਂ ਕਰਕੇ ਸ਼ਾਹੂਕਾਰ ਨੇ ਆਪਣੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਸਾਹਮਣੇ ਉਸ ਨੌਕਰ ਨੂੰ ਮਾਰੇ, ਉਸ ਲਾਗੀ ਨੂੰ ਮਾਰੇ, ਤੇ ਲਾਗੀ ਹੱਥ ਜੋੜ ਕੇ ਖਲੋ ਗਿਆ। ਕਹਿੰਦਾ ਜੀ ਸ਼ਾਹੂਕਾਰ ਜੀ, ਇਹ 'ਚ ਮੇਰਾ ਕੋਈ ਕਸੂਰ ਨਹੀਂ ਜੇ। ਉਹ ਕਹਿੰਦੇ ਤੇਰਾ ਨਹੀਂ ਦੋਸ਼ ਤੇ ਤੂੰ ਆਹ ਕੀ ਕਰ ਰਿਹਾ, ਨਾਲੇ ਬੰਦੇ ਨਹੀਂ ਆਏ ਪਿੰਡ ਚੋਂ? ਉਹ ਕਹਿੰਦੇ ਸ਼ਾਹੂਕਾਰ ਜੀ, ਇਹ ਬੰਦੇ ਅੱਜ ਇਸ ਕਰਕੇ ਨਹੀਂ ਆਏ, ਉਹਨਾਂ ਨੇ ਆਪੋ ਆਪਣੀ ਸੋਟੀ ਭੇਜ ਦਿੱਤੀ, ਆਹ ਬਾਲਣ ਨਹੀਂ ਹੈ, ਇਹ ਪੰਡਾਂ ਮੈਂ ਬਾਲਣ ਦੀਆਂ ਨਹੀਂ ਲਿਆ ਕੇ ਰੱਖੀਆਂ, ਇਹ ਸੋਟੀਆਂ ਸਾਰੇ ਪਿੰਡ ਨੇ, ਨਗਰ ਨੇ, ਜਿੱਥੋਂ ਤੱਕ ਤੁਹਾਡਾ ਸਾਕ ਸੰਬੰਧ ਹੈ ਨਾ ਆਮ ਲੋਕਾਂ ਨਾਲ, ਉਹਨਾਂ ਸਾਰੇ ਆਮ ਲੋਕਾਂ ਨੇ ਸੋਟੀਆਂ ਭੇਜ ਦਿੱਤੀਆਂ, ਸੋਟੀਆਂ ਪਈਆਂ ਜੇ। ਜਿਵੇਂ ਅੱਜ ਵੀ ਕਿਸੇ ਲੀਡਰ ਨੂੰ ਕੋਈ ਸੱਦੇ ਤੇ ਉਹ ਕਹਿੰਦਾ ਮੈਂ ਆਪਣੇ ਪੀਏ ਨੂੰ ਭੇਜ ਦਿੰਦਾ, ਅੱਜ ਮੈਂ ਆਪਣੇ ਫਲਾਣੇ ਨੂੰ ਭੇਜ ਦਿੰਦਾ, ਤੇ ਲੋਕ ਵੀ ਨੋਟ ਕਰ ਲੈਂਦੇ ਨੇ। ਕਿਤੇ ਕੋਈ ਨੀਂਹ ਪੱਥਰ ਰੱਖ ਕੇ ਲੀਡਰ ਮੁੜੇ ਨਾ, ਲੋਕ ਨੋਟ ਕਰ ਲੈਂਦੇ, ਕਹਿੰਦੇ ਕੋਈ ਨਹੀਂ ਤੂੰ ਅੱਜ ਨਹੀਂ ਨਾ ਆਇਆ, ਜਦੋਂ ਤੂੰ ਆਇਆ ਫਿਰ ਤੈਨੂੰ ਵੀ ਇਹੋ ਜਿਹਾ ਧਰਵਾਸਾ ਦਿਆਂਗੇ। ਫਿਰ ਜਦੋਂ ਕਹਿੰਦੇ ਵੋਟਾਂ ਪਾਇਓ, ਕਹਿੰਦੇ ਕੋਈ ਨਹੀਂ ਪਾ ਦਿਆਂਗੇ, ਫਿਰ ਵੋਟ ਹੋਰ ਹੀ ਕਿਤੇ ਪਈ ਹੁੰਦੀ ਤੇ ਲੀਡਰ ਹੋਣੀ ਘਰੋਂ ਨਹੀਂ ਨਿਕਲਦੇ। ਸ਼ਾਹੂਕਾਰ ਇੰਨਾ ਸ਼ਰਮਿੰਦਾ ਹੋਇਆ, ਕਹਿੰਦੇ ਸ਼ਾਹੂਕਾਰ ਜੀ ਤੁਸੀਂ ਵੀ ਆਪਣੀ ਸੋਟੀ ਭੇਜਦੇ ਸੀ ਘਰ ਘਰ, ਤੇ ਸਾਰੇ ਘਰਾਂ ਵਾਲਿਆਂ ਨੇ ਆਪਣੀਆਂ ਸੋਟੀਆਂ ਭੇਜਤੀਆਂ, ਦੋ ਪੰਡਾਂ ਪਈਆਂ ਜੇ, ਹੁਣ ਨਾ ਕਿ ਉਹ ਪਿੰਡ ਚੋਂ ਆਇਆ ਕੋਈ ਨਹੀਂ, ਨਗਰ ਚੋਂ ਆਇਆ ਕੋਈ ਨਹੀਂ, ਜਾਂ ਆਮ ਬੰਦਿਆਂ ਚੋਂ ਕੋਈ ਨਹੀਂ ਆਇਆ, ਆਹ ਸੋਟੀਆਂ ਪਈਆਂ। ਸ਼ਾਹੂਕਾਰ ਨੂੰ ਬੜਾ ਪਛਤਾਵਾ ਆਇਆ, ਮਨ ਹੀ ਮਨ ਹੁਣ ਕਹਿ ਤੇ ਸਕਦਾ ਕੋਈ ਨਹੀਂ, ਅਮੀਰ ਬੜਾ, ਜਾਇਦਾਦ ਬੜੀ, ਮਨ ਮਨ ਵਿੱਚ ਪਛਤਾਵੇ ਕਿ ਮੈਂ ਬੜਾ ਉਲਟ ਕੰਮ ਕੀਤਾ, ਅੱਜ ਮੇਰਾ ਕੰਮ ਮੇਰੇ ਤੇ ਹੀ ਭਾਰੂ ਪੈ ਗਿਆ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਸਾਕ ਸੰਬੰਧੀਆਂ ਨਾਲ, ਆਮ ਲੋਕਾਂ ਨਾਲ ਪਰੇ ਪੰਚਾਇਤ ਦੇ ਵਿੱਚ ਮਾਣ ਸਤਿਕਾਰ ਆਪ ਵੀ ਕਰੋ ਤੇ ਕਰਾਓ ਵੀ, ਆਪਣਾ ਮੇਲ ਮਿਲਾਪ ਵਧਾਓ। ਨਿਰਾ ਫੋਨ 'ਚ ਹੀ ਨਾ ਵੜੇ ਰਿਹਾ ਕਰੀਏ, ਫੋਨਾਂ 'ਚੋਂ ਨਿਕਲ ਕੇ, ਮੋਬਾਈਲਾਂ 'ਚੋਂ ਨਿਕਲ ਕੇ ਲੋਕਾਂ ਨਾਲ, ਯਾਰਾਂ ਦੋਸਤਾਂ ਮਿੱਤਰਾਂ ਨਾਲ ਪਰੇ ਪੰਚਾਇਤ ਦੇ ਵਿੱਚ ਬਹਿਣਾ ਸ਼ੁਰੂ ਕਰੀਏ, ਮਾਣ ਸਤਿਕਾਰ ਕਰੀਏ ਸਾਰਿਆਂ ਦਾ, ਸਾਰੇ ਸਾਡਾ ਕਰਨ ਤੇ ਅਸੀਂ ਸਾਰਿਆਂ ਦਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।